ਮੋਹਾਲੀ ਦੇ ਸੀਆਈਏ ਸਟਾਫ ਨੂੰ ਉਸ ਵਕਤ ਵੱਡੀ ਕਾਮਯਾਬੀ ਮਿਲੀ ਜਦੋਂ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਗਿਰੋਹ ਦੇ 6 ਮੈਂਬਰਾਂ ਨੂੰ ਫੈਕਟਰੀ ਵਿੱਚੋਂ ਲੱਖਾਂ ਰੁਪਏ ਦੀ ਚੋਰੀ ਨੂੰ ਅੰਜਾਮ ਦੇ ਕੇ ਸਮਾਨ ਨੂੰ ਵੇਚਣ ਦੀ ਤਾਕ ਵਿੱਚ ਘੁੰਮ ਰਹੇ ਸਨ। ਉਕਤ ਚੋਰਾਂ ਵੱਲੋਂ ਕੁਰਾਲੀ ਦੇ ਇਲਾਕੇ ਵਿੱਚ ਦੋ ਫੈਕਟਰੀਆਂ ਨੂੰ ਬਣਾਇਆ ਗਿਆ ਸੀ ਨਿਸ਼ਾਨਾ। ਜਿਨ੍ਹਾਂ ਵਿੱਚੋਂ ਗੱਲ ਕਰਾਉਣ ਲੱਗ ਗਏ 10 ਲੱਖ ਰੁਪਏ ਦੀਆਂ ਬੈਟਰੀਆਂ ਤੇ ਦੂਸਰੀ ਫੈਕਟਰੀ ਵਿੱਚੋਂ ਡਿਊਟੀ ਆ ਗਈ ਨਾ ਬੈਟਰੀ ਵਿੱਚ ਵਰਤੀਆਂ ਜਾਂਦੀਆਂ ਪਲੇਟਾਂ ਜਿਨ੍ਹਾਂ ਦੀ ਕੀਮਤ ਤਕਰੀਬਨ 2.5 ਲੱਖ ਰੁਪਏ ਹੈ ਚੋਰੀ ਕੀਤੀ ਸਨ ਬੀਤੇ ਕੁਝ ਦਿਨਾਂ ਦੇ ਵਿੱਚ ਸਦਰਪੁਰਾਲੀ ਤੇ ਸਦਰ ਖਰੜ ਦੇ ਕੁਝ ਫੈਕਟਰੀਆਂ ਦੇ ਵਿੱਚ ਚੋਰੀ ਦੀ ਘਟਨਾਵਾਂ ਦੀ ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ ਤੇ ਐਫਆਈਆਰ ਦਰਜ ਹੋਈ ਸੀਗੀ ਤੇ ਸਦਰਪੁਰਾਲੀ ਦੇ ਵਿੱਚ ਇੱਕ ਬੈਟਰੀ ਬਣਾਉਣ ਵਾਲੀ ਇੱਕ ਫੈਕਟਰੀ ਹੈਗੀ ਜਿੱਥੇ ਦੋ ਬਾਰੀ 1 ਅਗਸਤ ਦੇ ਮਹੀਨੇ ਦੇ ਵਿੱਚ ਤੇ 1 ਸਤੰਬਰ 4 ਦੇ 5 ਸਤੰਬਰ ਦੇ ਦਰਮਿਆਨੀ ਰਾਤ ਦੇ ਵਿੱਚ ਚੋਰੀ ਹੋਈ ਸੀਗੀ ਜਿੱਥੇ ਪਾੜ ਲਾ ਕੇ ਕੁਝ ਬੈਟਰੀਆਂ ਤੇ ਬੈਟਰੀ ਬਣਾਉਣ ਵਾਲੇ ਕੁਝ ਜੋ ਵੀ ਉਜ਼ਾਰ ਵਗੈਰਾ ਉਹਨਾਂ ਦੀ ਚੋਰੀ ਹੋਈ ਸੀਗੀ ਜਿਨ੍ਹਾਂ ਦੀ ਟੋਟਲ ਵੈਲਿਊ ਜੋ ਫੈਕਟਰੀ ਓਨਰਸ ਨੇ ਉਹਨਾਂ ਦੇ ਵੱਲੋਂ 10 ਲੱਖ ਦੀ ਦਸੀ ਗਈ ਸੀ ਦੂਜੀ ਜੋ ਘਟਨਾ ਸਦਖ ਖਰੜ ਦੇ ਏਰੀਆ ਦੇ ਵਿੱਚ ਇੱਕ ਪਾਈਪ ਬਣਾਉਣ ਵਾਲੀ ਫੈਕਟਰੀ ਦੇ ਵਿੱਚ ਹੋਈ ਸੀਗੀ ਸਿਮਿਲਰਲੀ ਉੱਥੇ ਵੀ ਪਾੜ ਲਾ ਕੇ ਫੈਕਟਰੀ ਦੇ ਬੈਕਸਾਈਡ ਦੀ ਦੀਵਾਰ ਦੇ ਵਿੱਚ ਉੱਥੇ ਵੀ ਕੁਝ ਪਾਈਪ ਬਣਾਉਣ ਦੇ ਜੋ ਪੈਲੇਟਸ ਹੁੰਦੇ ਹਨ ਵੱਖਰੇ ਵੱਖਰੇ ਸਾਈਜ਼ ਦੇ ਉਹਨਾਂ ਦੀ ਚੋਰੀ ਕੀਤੀ ਗਈ ਸੀ ਜਿਨ੍ਹਾਂ ਦੀ ਵੈਲਿਊ ਫੈਕਟਰੀ ਓਨਰਸ ਨੇ तकरीबन 2.5 ਲੱਖ ਦੀ ਦੱਸੀ ਗਈ ਸੀ ਅ ਔਰ ਆਹ ਵਾਲੀ ਜੋ ਘਟਨਾ ਹੈ ਇੱਕ ਨਾਮ ਅਲੂਮ ਇੱਕ ਗੈਂਗ ਦੇ ਵੱਲੋਂ ਕੀਤੀ ਗਈ ਸੀਗੀ ਤੇ ਸਾਡੀ ਫਿਰ ਸੀਆਈ ਟੀਮਸ ਸਾਡੇ ਵੱਲੋਂ ਡਿਪੂਟ ਕੀਤੀ ਗਈ ਜਿਨ੍ਹਾਂ ਨੇ ਟੈਕਨੀਕਲ ਐਵੀਡੈਂਸ ਨੂੰ ਫਾਲੋ ਕਰਦੇ ਹੋਏ ਤੇ ਨਾਲ ਆਪਣੇ ਹਿਊਮਨ ਰਿਸੋਰਸਸ ਜੋ ਹੈ ਉਹਨਾਂ ਨੂੰ ਯੂਜ਼ ਕਰਦੇ ਇਹਨਾਂ ਦਾ ਟ੍ਰੇਸ ਕੀਤਾ ਤੇ ਜਿਨਾ ਜਿਹੜੀ ਘਟਨਾ ਹੈ ਫਿਰ 6 ਬੰਦੇ 6 ਗੈਂਗ ਸੀਗੀ ਚੋਰੀ ਦੀ ਉਹਨਾਂ ਨੇ ਇਹਨੂੰ ਅੰਜਾਮ ਦਿੱਤਾ ਸੀਗਾ ਤੇ ਸਾਰੇ ਕੇ ਸਾਰੇ ਜੋ 6 ਗੈਂਗ ਮੈਂਬਰਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀਗਾ ਤੇ ਜਿਨਾ ਵੀ ਚੋਰੀ ਦਾ ਸਮਾਨ ਮੋਸਟਲੀ ਰਿਕਵਰ ਹੋ ਗਿਆ ਕੁਝ ਇਹਨਾਂ ਨੇ ਅੱਗੇ ਵੇਚਤਾ ਸੀਗਾ ਬਟ ਮੋਸਟਲੀ ਸਾਡੇ ਵੱਲੋਂ ਰਿਕਵਰ ਕਰ ਲਿਆ ਗਿਆ ਸੀਗਾ ਉਵੇਂ ਹੁਣ ਤੱਕ ਦੀ ਇਨਵੈਸਟੀਗੇਸ਼ਨ ਜਿਹੜੇ ਇਹ ਸਾਰੇ ਮੋਸਲੀ ਪੰਚੂਲਾ ਹਰਿਆਣਾ ਦੇ ਰਹਿਣ ਵਾਲੇ ਨੇ ਕਿ ਕਿਸ ਤਰ੍ਹਾਂ ਇਹ ਕ੍ਰਿਮੀਨਲ ਕੋਈ ਬੈਕਗ੍ਰਾਉਂਡ ਹੈ ਇੱਕ ਇੱਕ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ ਇਹਦੇ ਵਿੱਚ 사જન ਵਿਸ਼ਾਲ ਵਿਸ਼ਾਲ ਦੇ ਫਾਦਰ ਇੱਕ ਹੈਗਾ ਹਜ਼ੂਰੀ ਸਿੰਘ ਤੇ ਸੁਨੀਲ ਇੱਕ ਰਾਹੁਲ ਹੈਗਾ ਤੇ ਇੱਕ ਬਤਾਪ ਸਿੰਘ ਹੈ ਜਿਹੜਾ ਕਿ ਵਿਸ਼ਾਲ ਹੈਗਾ ਹਜ਼ੂਰੀ ਸਿੰਘ ਦਾ ਜੋ ਬੇਟਾ ਹੈ ਤੇ ਦੋਨੋਂ ਪਿਓ ਪੁੱਤੇ ਦੇ ਵਿੱਚ ਇਨਵੋਲਵਡ ਸੀਗੇ ਵਿਸ਼ਾਲ ਦੇ ਉੱਪਰ ਦੋ ਐਫ ਆਈ ਆਰਸ ਹੈ ਹਜੇ ਤੱਕ ਜੋ ਸਾਡੇ ਇਨਫੋਰਮੇਸ਼ਨ ਹੈਗੀ ਉਹਦੇ ਅਕੋਰਡਿੰਗ ਦੇਖੋ ਉੱਪਰ ਦੋ ਐਫਆਈਆਰਸ ਐ ਇੱਕ ਰੋਪੜ ਦੇ ਵਿੱਚ ਤੇ ਇੱਕ ਮੁਹਾਲੀ ਦੇ ਏਰੀਆ ਦੇ ਵਿੱਚ ਹੋਈ ਐ ਦੋਨੋਂ ਹੀ ਚੋਰੀ ਦੀਆਂ ਐਫਆਈਆਰਸ ਐ ਹਜੇ ਸਾਡੇ ਕੋਲ ਜਿੰਨੇ ਵੀ ਅਕਿਊਜ਼ਡ ਐ ਸਾਡੇ ਕੋਲ ਰਿਮਾਂਡ ਦੇ ਉੱਪਰ ਐ ਤੇ ਇਹਨਾਂ ਨੂੰ ਸਾਨੂੰ 4 ਦਿਨ ਦੀ ਰਿਮਾਂਡ ਮਿਲੀ ਸੀਗੀ ਤੇ ਕੱਲ ਇਹਨਾਂ ਦੀ ਰਿਮਾਂਡ ਪੂਰੀ ਹੋਣੀ ਐ ਤੇ ਅੱਗੇ ਇਹਨਾਂ ਨੇ ਕਿੱਥੇ ਵੇਚੇ ਕੀ ਕਬੜ ਵਾਲੇ ਦਾ ਕਿਸੇ ਦਾ ਰੋਲ ਹੋਏਗਾ ਤੇ ਉਹ ਅਸੀਂ ਫਿਰ ਅੱਗੇ ਇਨਵੈਸਟੀਗੇਸ਼ਨ ਕਰਕੇ ਉਨਾ ਨੂੰ ਵੀ ਫਿਰ ਸ਼ਾਮਿਲ ਤਫਤੀਸ਼ ਕਰਨਗੇ ਤੋ ਨਾਦੇ ਉਪਰ ਵੀ ਐਕਸ਼ਨ ਲਿੱਤਾ ਜਾਵੇਗਾ ਇਹਦੇ ਵਿੱਚ ਜਿਹੜੇ ਪਟਕੁਲਾ ਹਰਿਆਣਾ ਤੋਂ ਇਹ ਆ ਕੇ ਕਰਦੇ ਸੀ ਮੋਡਸ ਆਫ ਆਪਰੇਂਡਿੰਗ ਕੀ ਹੁੰਦੀ ਸੀ ਇਹ ਆ ਸਾਰੇ ਬੇਰੋਜ਼ਗਾਰ ਤੇ ਲੇਬਰ ਦਾ ਕੰਮ ਕਰਨ ਵਾਲੇ ਲੋਕੀ ਹੈ ਤੇ ਸਾਰੇ ਫੈਕਟਰੀਆਂ ਦਾ ਇਹਨਾਂ ਨੂੰ ਪਤਾ ਹੁੰਦਾ ਤੇ ਜਿਹੜਾ ਕਿ ਬੰਦਾ ਜਿਹੜਾ ਕਿ ਉਹ ਸੁਨੀਲ ਹੈਗਾ ਇਹਦੇ ਕੋਲੇ ਪਿਕਅਪ ਗੱਡੀ ਹੈ ਜੇ ਜੋ ਇਹ ਕ੍ਰਾਈਮ ਦੇ ਵਿੱਚ ਵੀ ਇਨਵੋਲਡ ਸੀਗੀ ਜਿਸ ਪਿਕਅਪ ਨੂੰ ਯੂਜ਼ ਕਰਕੇ ਇਹਨਾਂ ਨੇ ਸਮਾਨ ਨੂੰ ਅੱਗੇ ਲੈ ਕੇ ਜਾਇਆ ਗਿਆ ਸੀਗਾ ਤੇ ਇਹਨਾਂ ਨੂੰ ਪਤਾ ਹੁੰਦਾ ਹੈ ਕਿ ਕਿੱਥੇ ਕੀ ਬਣਦਾ ਹੈਗਾ ਤੇ ਪ੍ਰੋਪਰ ਪਾੜ ਲਾ ਕੇ ਬੈਗ ਜੋ ਬੈਕ ਵਾਲੀ ਦੀਵਾਰ ਹੁੰਦੀ ਨੂੰ ਉਹ ਉਹਦੇ ਅੰਦਰ ਛੇਦ ਕਰਕੇ ਤੇ ਅੰਦਰ ਵੱੜ ਕੇ ਫਿਰ ਸਮਾਨ ਨੂੰ ਚੋਰੀ ਕਰ ਲੈਂਦੇ ਇੱਕ ਜੋ ਅਕਿਊਜ਼ ਨੰਬਰ 2 ਹੈਗਾ ਵਿਸ਼ਾਲ ਉਹਦਾ ਫਾਦਰ ਹੈਗਾ ਅਕਿਊਜ਼ ਨੰਬਰ 6 ਹਜ਼ੂਰੀ ਤੇ ਇਹ ਦੋਨੋਂ ਪਿਓ ਪੁੱਤੇ ਤੇ ਚੋਰੀ ਦੀ ਘਟਨਾ ਦੇ ਵਿੱਚ ਦੋਨੋਂ ਇਨਵੋਲਡ ਸੀਗੇ ਬਾਕੀ ਕੋਈ ਨਾ ਆਪਸ ਦੇ ਵਿੱਚ ਬਾਕੀਆਂ ਦਾ ਕੋਈ ਰਿਲੇਸ਼ਨਸ਼ਿਪ ਨਹੀਂ ਹੈ ਬਟ ਐਸ ਅ ਗੈਂਗ ਹੀ ਆਪਰੇਟ ਕਰ ਰਹੇ ਸੀ ਕੋਈ ਨਾ ਤੇ ਉਹ ਫੈਕਟਰੀ ਦੇ ਵਿੱਚ ਕੋਈ ਜੁਨੀ ਕਰਕੇ ਆਇਆ ਜਦੋਂ ਵੈਸੀ ਨੂੰ ਪਤਾ ਕਿ ਟਾਰਗੇਟ ਓਨਰਸ ਨੂੰ ਹਜੇ ਅਸੀਂ ਦੁਬਾਰਾ ਇੱਕ ਵਾਰ ਉਹਨਾਂ ਦਾ ਬਿਆਨ ਲੈਣਾ ਹੈ ਕਿ ਉਹਨਾਂ ਦੇ ਜਿੰਨੇ ਵੀ ਉੱਥੇ ਕੰਮ ਕਰਦੇ ਉਹਨਾਂ ਦੀ ਸਾਰੇ ਦੀ ਅਸੀਂ ਲਿਸਟ ਲੈ ਰਹੇ ਹਾਂ ਸੋ ਥੈਟ ਪਤਾ ਲੱਗ ਜੇ ਕਿ ਹਾਲ ਫਿਲਾਲ ਦੇ ਵਿੱਚ ਕਿਸੇ ਨੇ ਫੈਕਟਰੀ ਛੱਡੀ ਹੋਏ ਤੇ ਕਿਸ ਕਿਸ ਜਦੋਂ ਇਹ ਦਵਾਰ ਦਾ ਤੋ ਇਹ ਉਸ ਦੇ ਨੇੜੇ ਤੇੜੇ ਕਿਸ ਕੀ ਥੋੜੀ ਸਸਪੀਸ਼ਸ ਐਕਟੀਵਿਟੀ ਰਹੀ ਉਹਨੂੰ ਵੀ ਅਸੀਂ ਫਿਰ ਤਫਤੀਸ਼ ਦੇ ਦੌਰਾਨ ਵਾਚੇਗੇ ਮੈਂ ਵੀ ਇਹਨਾਂ ਨੇ ਰੈਕੀ ਕੀਤੀ ਸੀ ਪਹਿਲਾਂ ਹੁਣ ਤੱਕ ਦੀ ਇਨੀਸ਼ੀਅਲ ਇਨਵੈਸਟੀਗੇਸ਼ਨ ਤੇ ਕੁਝ ਆਇਆ ਕਿਸ ਤਰ੍ਹਾਂ ਨੇ ਪਲੈਨਿੰਗ ਕੀਤੀ ਇਹ ਪਾਰ ਲਾਤੀ ਜਿਵੇਂ ਜਿਵੇਂ ਕਿ ਹਾਂ ਜਿਵੇਂ ਕਿ ਮੈਂ ਦੱਸਿਆ ਕਿ ਚੋਰੀ ਦਾ ਇਹ ਗੈਂਗ ਹੈਗਾ ਤੇ ਲੇਬਰ ਦਾ ਲੋਕਲੀ ਕੰਮ ਕਰਦੇ ਤੇ ਇਹਨਾਂ ਨੂੰ ਪਤਾ ਹੁੰਦਾ ਮੋਸਟਲੀ ਤੇ ਰੈਕੀ ਇਹ ਕਰ ਲੈਂਦੇ ਜਦੋਂ ਹੀ ਲੇਬਰ ਦਾ ਕੰਮ ਕਰਨ ਜਾਂਦੇ ਤੇ ਪਿਕਅਪ ਗੱਡੀ ਇਹਨਾਂ ਦੇ ਕੋਲ ਸੀਗੀ ਤੇ ਹੁਣ ਕਿਉਂਕਿ ਇਹ ਗੈਂਗ ਵਾਂਗੂ ਆਪਰੇਟ ਕਰ ਰਹੇ ਸੀਗੇ ਤੇ ਅਸੀਂ ਅੱਗੇ ਵੀ ਔਰ ਵੀ ਚੈੱਕ ਕਰਨਾ ਹੈਗਾ ਕਿ ਪੰਚਕੂਲਾ ਤੋਂ ਵੀ ਸੀ ਰਿਕਾਰਡ ਮੰਗਾਇਆ ਹੋਇਆ ਕਿ ਇਹਨਾਂ ਦੇ ਉੱਪਰ ਹੋਰ ਵੀ ਚੋਰੀ ਦੀ ਅਗਰ ਵਾਰਦਾਤ ਇਹਨਾਂ ਨੇ ਕਿਸੇ ਨੂੰ ਅੰਜਾਮ ਦਿੱਤਾ ਹੈ ਤੇ ਉਹ ਵੀ ਅਸੀਂ ਫਿਰ ਲਿੰਕ ਕਰੇਗੇ ਇਹ 6 ਲੋਕ ਹੀ ਨੇ ਜਾਂ ਹੋਰ ਵੀ ਇਹਦਾ ਕੋਈ ਨੈਕਸਸ ਹੈਗਾ ਕੋਈ ਬਟ ਆ ਨੋ ਲੈਟ ਹਜੇ ਤੱਕ 6 ਹੀ ਇਨਵੋਲਡ ਸੀਗੇ ਬਟ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਕਿਸੇ ਫੈਕਟਰੀ ਦੇ ਮੁਲਾਜ਼ਮ ਦੀ ਨਾ ਦੇ ਨਾਲ ਸੰਬੂਲਿਤ ਹੋ ਸਕਦੀ ਹੈ ਯਾ ਕੋਈ ਔਰ ਬੰਦਾ ਜਿਹੜਾ ਕਿ ਇਹਨਾਂ ਦੀ ਹੈਲਪ ਰੈਕੀ ਦੇ ਵਿੱਚ ਕੀਤੀ ਹੋ ਸਕਦੀ ਹੈ ਜਾਂ ਫਿਰ ਜਿੱਥੇ ਇਹਨਾਂ ਨੇ ਇਹ ਸਮਾਨ ਨੂੰ ਅੱਗੇ ਵੇਚਿਆ ਕੋਈ ਕਬਾੜ ਵਾਲਾ ਹੋ ਸਕਦਾ ਹੈ ਕਿ ਅਗਰ ਇਹ ਰੈਗੂਲਰਲੀ ਚੋਰੀ ਕਰਦੇ ਤੇ ਕਿ ਪਰਟੀਕੂਲਰਲੀ ਕਬਾੜ ਵਾਲੇ ਕੋਲ ਜਾਂਦੇ ਤੇ ਉਹਨਾਂ ਦੀ ਕੀ ਬੇਸਮੂਲੀਅਤ ਆਂਦੀ ਹੈ ਉਹ ਹਜੇ ਤਫ਼ਤੀਸ਼ ਦਾ ਪਾਰਟ ਹੈਗਾ